ਜਿਵੇਂ ਹੁਣ ਐਨ ਆਰ I ਭੈਣ ਭਰਾ ਵੀ ਇੰਨੀ ਹੈਲਪ ਕਰਨਾ ਚਾਹੁੰਦੇ ਆ ਸਾਰੇ, ਹਨਾ, ਤੇ ਜਿਵੇਂ ਤੁਸੀਂ ਵੀ, ਜਿਵੇਂ ਇੱਕ ਅਨਮੋਲ ਵੀਰੇ ਦੀ ਵੀ ਸੰਸਥਾ, ਉਹ ਵੀ ਜਿਵੇਂ ਕੈਸ਼ ਨਹੀਂ ਲੈਂਦੇ ਹੈਗੇ, ਤੁਹਾਡਾ ਵੀ ਸੇਮ ਹੀ ਹੈਗਾ। ਤੇ ਜੇਕਰ ਕੋਈ ਡੋਨੇਟ ਕਰਨਾ ਚਾਹੁੰਦਾ, ਉਹ ਕਿਸ ਤਰੀਕੇ ਨਾਲ ਕਰ ਸਕਦੇ ਹੈਗੇ? ਕਿਉਂਕਿ ਕਈ ਵਾਰ ਜਿਵੇਂ ਹੁਣ ਸਾਡੀਆਂ ਵੀ ਸਾਰੀਆਂ ਫੈਮਿਲੀਜ਼ ਇੱਥੇ ਆ, ਇੰਡੀਆ ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ ਹੁੰਦਾ, ਤਾਂ ਉਹ ਕਿਸ ਤਰੀਕੇ ਨਾਲ ਕਰ ਸਕਦੇ ਆ ਹੈਲਪ? ਕਈਆਂ ਦਾ ਜਾਣ ਆਉਣ ਜ਼ਿਆਦਾ ਨਹੀਂ ਹੁੰਦਾ।
ਐਕਚੁਅਲੀ ਭੈਣੇ, ਸਮੇਂ ਦੇ ਨਾਲ ਚੀਜ਼ਾਂ ਬਦਲ ਰਹੀਆਂ। ਜਿਵੇਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜੇ ਕੋਈ ਸੰਸਥਾਵਾਂ ਚੱਲਦੀਆਂ ਸੀ ਤਾਂ ਉਹ ਡੋਨੇਸ਼ਨ ਸੰਗਤ ਤੋਂ ਲੈ ਕੇ ਹੀ ਚੱਲਦੀਆਂ ਸੀ, ਕਿਉਂਕਿ ਉਹਨਾਂ ਨੂੰ ਮੈਨ ਟੂ ਮੈਨ ਜਾ ਕੇ ਲੈ ਇਕੱਠੀ ਵੀ ਕਰਨੀ ਪੈਂਦੀ ਸੀ।
ਹੂੰ ਹੂੰ ਚੱਲਦੀਆਂ ਸੀ, ਪੈਂਦੀ ਸੀ।
ਅੱਜ ਅਸੀਂ ਸੋਸ਼ਲ ਮੀਡੀਆ ਦੇ ਯੁੱਗ ਵਿੱਚ ਹਾਂ, ਅਸੀਂ ਇੱਕ ਵੀਡੀਓ ਸ਼ੇਅਰ ਕਰਦੇ ਹਾਂ, ਹਰੇਕ ਤੱਕ ਪਹੁੰਚਦੀ ਹੈ, ਹਰੇਕ ਦੀ ਪਰਸਨਲ ਸਪੇਸ ਤੱਕ ਸਾਡੀ ਅਪਰੋਚ ਹੋ ਜਾਂਦੀ ਹੈ ਤੇ ਉਹਦੇ ਮਨ ਤੇ ਵਿੱਚ ਜਜ਼ਬਾਤ ਪੈਦਾ ਹੁੰਦੇ ਤੇ ਉਹ ਸੇਵਾ ਭੇਜਣ ਦੀ ਗੱਲ ਕਰਦਾ।
ਹੂੰ ਕਰਦੇ ਆ। ਹੂੰ
ਜਦੋਂ ਸਾਡੀ ਸੇਵਾ ਸ਼ੁਰੂ ਹੋਈ, ਸਾਨੂੰ ਬਹੁਤ ਸਾਰੇ ਲੋਕ ਪੈਸਾ ਦੇਣ ਲੱਗ ਗਏ, ਲੋੜ ਤੋਂ ਵੱਧ ਪੈਸਾ ਆਉਣ ਲੱਗ ਗਿਆ।
ਹੂੰ ਹੂੰ
ਸਾਡੀਆਂ ਜ਼ਰੂਰਤਾਂ ਤੋਂ ਵੱਧ ਜਦੋਂ ਪੈਸਾ ਆਉਂਦਾ ਤਾਂ ਫਿਰ ਇਨਸਾਨ ਦੇ ਉੱਤੇ ਉਹ ਚੀਜ਼ਾਂ ਹਾਵੀ ਹੁੰਦੀਆਂ।
ਹੂੰ
ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੈਸੇ ਲੈਣੇ ਬੰਦ ਕੀਤੇ ਜਦੋਂ ਸਾਡਾ ਛੋਟਾ ਭਰਾ ਵੀਰਿੰਦਰ ਗਰੇਵਾਲ ਦਾ ਐਕਸੀਡੈਂਟ 'ਚ ਡੈਥ ਹੋ ਗਈ।
ਡੈਥ ਹੋਈ ਸੀ।
ਸਾਨੂੰ ਫੀਲ ਹੋਇਆ ਵੀ ਅਸੀਂ ਕਿਤੇ ਕੁਝ ਗਲਤ ਤਾਂ ਨਹੀਂ ਕਰ ਰਹੇ, ਤੇ ਅਸੀਂ ਸੰਗਤ ਨੂੰ ਬੇਨਤੀ ਕੀਤੀ ਵੀ ਜੇ ਤੁਸੀਂ ਸਾਡੀ ਸਪੋਰਟ ਕਰਨੀ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਅਸੀਂ ਸੇਵਾ ਕਰਦੇ ਰਹੀਏ, ਵੀ ਫਿਰ ਸਾਨੂੰ ਪੈਸੇ ਨਾ ਦਿਓ।
ਹੂੰ ਹੂੰ
ਅਸੀਂ ਵੀ ਮਨੁੱਖ ਹਾਂ, ਅਸੀਂ ਵੀ ਕੱਲ੍ਹ ਨੂੰ ਕੋਈ ਗਲਤੀ ਕਰਾਂਗੇ, ਸਾਨੂੰ ਤੁਸੀਂ ਗਾਲਾਂ ਕੱਢੋਗੇ ਬਾਅਦ 'ਚ ਵੀ ਇਹਨਾਂ ਨੇ ਐਂ ਕਰ ਲਿਆ।
ਬੰਦਾ ਭੜਕ ਜਾਂਦਾ ਨਾ। ਹਾਂਜੀ। ਹੂੰ
ਵੀ ਸਾਨੂੰ ਤੁਸੀਂ ਸਮਾਨ ਦਿਓ, ਜੋ ਤੁਹਾਡੇ ਘਰ ਦੀਆਂ ਜ਼ਰੂਰਤਾਂ ਉਹੀ ਸਾਡੇ ਘਰ ਦੀਆਂ।
ਹੂੰ ਹੂੰ
ਤੁਸੀਂ ਘਰ 'ਚ ਪੰਜ ਜਾਣੇ ਰਹਿੰਦੇ ਹੋ, ਅਸੀਂ ਪੰਜਾਹ ਰਹਿੰਦੇ। ਉਦੋਂ ਅਸੀਂ ਪੰਤਾਲੀ ਕੁ ਮੈਂਬਰ ਸੀਗੇ ਤੇ ਅੱਜ ਅਸੀਂ ਅੱਠ ਸੌ ਮੈਂਬਰ ਆ।
ਜੀ ਜੀ।
ਘਰ 'ਚ ਅੱਠ ਮੈਂਬਰਾਂ ਦਾ ਪਰਿਵਾਰ ਵੀ ਚੱਲਦਾ ਤੇ ਅੱਠ ਸੌ ਦਾ ਵੀ। ਜ਼ਰੂਰਤਾਂ ਤਾਂ ਸੇਮ ਹੀ ਆ। ਵੀ ਤੁਸੀਂ ਸਾਨੂੰ ਰਾਸ਼ਨ, ਕੱਪੜੇ, ਦਵਾਈਆਂ, ਬਿਲਡਿੰਗ ਦੇ ਮਟੀਰੀਅਲ, ਹਸਪਤਾਲਾਂ ਦੇ ਬਿੱਲ ਦੇ ਜੋ ਆ ਕੇ, ਰਾਸ਼ਨ ਦੇ ਬਿੱਲ ਦੇ ਜੋ, ਬਿਲਡਿੰਗ ਦੇ ਮਟੀਰੀਅਲ ਦੇ।
ਹੂੰ ਹੂੰ ਹੂੰ
ਤਾਂ ਵਾਹਿਗੁਰੂ ਦੀ ਕਿਰਪਾ ਨਾਲ ਇਸੇ ਤਰ੍ਹਾਂ ਹੀ ਸੇਵਾ ਚੱਲਦੀ ਆਈ।
ਹੂੰ ਚੱਲੀ ਜਾਂਦਾ।
ਹੁਣ ਵੀਹ ਸੌ ਪੱਚੀ ਦੇ ਵਿੱਚ ਆ ਕੇ ਅਸੀਂ ਹੁਣ ਅਪ੍ਰੈਲ ਦੇ ਮਹੀਨੇ 'ਚ ਕੈਸ਼ ਲੈਣਾ ਉੱਥੇ ਸ਼ੁਰੂ ਕੀਤਾ, ਪਰਚੀ ਹੁਣ ਅਸੀਂ ਕੱਟਣੀ ਸ਼ੁਰੂ ਕੀਤੀ ਹੈ।
ਠੀਕ ਹੈ।
ਹੁਣ ਕਾਰਨ ਕੀ ਆ? ਹੁਣ ਇੱਕ ਤਾਂ ਅਸੀਂ ਅੰਦਰ ਹਸਪੀਟਲ ਬਣਾ ਲਿਆ ਛੋਟਾ ਜਿਹਾ ਸੱਠ ਕੁ ਬੈੱਡ ਦਾ, ਡਾਕਟਰਾਂ ਦੀਆਂ ਤਨਖਾਹਾਂ, ਨਰਸਿੰਗ ਸਟਾਫ ਦੀਆਂ ਤਨਖਾਹਾਂ, ਹੋਰ ਇਕਵਿਪਮੈਂਟਸ ਸਾਰਾ ਉੱਥੇ ਲੋੜ ਆ।
ਹਾਂਜੀ ਹਾਂਜੀ। ਹੂੰ
ਅੱਗੇ ਜੇ ਕੋਈ ਡੋਨਰ ਆਉਂਦਾ ਸੀ ਤਾਂ ਅਸੀਂ ਉਹਨੂੰ ਹਸਪੀਟਲਾਂ 'ਚ ਭੇਜ ਦਿੰਦੇ। ਸਾਡੇ ਪੱਚੀ ਛੱਬੀ ਮਰੀਜ਼ ਹਰ ਰੋਜ਼ ਹਰ ਟਾਈਮ ਐਡਮਿਟ ਰਹਿੰਦੇ ਸੀ ਹਸਪਤਾਲਾਂ 'ਚ।
ਹੂੰ ਹੂੰ
ਹੁਣ ਉਹ ਸਾਰੇ ਪੇਸ਼ੈਂਟ ਅੰਦਰ ਹੀ ਐਡਮਿਟ ਹੁੰਦੇ ਆ।
ਹੂੰ ਹੂੰ
ਸਿਰਫ ਜਿਨ੍ਹਾਂ ਦੀਆਂ ਸਰਜਰੀਆਂ ਹੋਣੀਆਂ, ਵੱਡੀਆਂ ਮੇਜਰ ਪ੍ਰੋਬਲਮਾਂ ਵਾਲੇ, ਉਹੀ ਅਸੀਂ ਬਾਹਰ ਭੇਜਦੇ ਹਾਂ।
ਜੀ।
ਔਰ ਜਿਵੇਂ ਬਿਲਡਿੰਗ ਦਾ ਕੰਮ ਚੱਲਦਾ ਸੀ ਪਹਿਲਾਂ, ਵਾਹਿਗੁਰੂ ਦੀ ਕਿਰਪਾ ਨਾਲ ਹੁਣ ਬਿਲਡਿੰਗ ਨੱਬੇ ਪਰਸੈਂਟ ਬਣ ਕੇ ਤਿਆਰ ਹੋਈ, ਦਸ ਪਰਸੈਂਟ ਰਹਿ ਗਈ ਹੈ।
ਹੂੰ ਹੂੰ ਹੂੰ
ਤਾਂ ਉਹ ਜ਼ਰੂਰਤਾਂ ਵੀ ਸਾਡੀਆਂ ਥੋੜ੍ਹੀਆਂ ਜਿਹੀਆਂ ਹੁਣ ਕੰਟਰੋਲ 'ਚ ਨੇ। ਫਿਰ ਹੁਣ ਅਸੀਂ ਬੀਬੀਆਂ ਵਾਸਤੇ ਇੱਕ ਬਿਲਡਿੰਗ ਬਣਾਉਣ ਲੱਗੇ ਹਾਂ, ਚਾਰ ਜੂਨ ਨੂੰ ਅਸੀਂ ਉਹਦਾ ਇਨੋਗ੍ਰੇਸ਼ਨ ਕਰਨੀ।
ਜੀ।
ਹੁਣ ਜਦੋਂ ਅਸੀਂ ਬਿਲਡਿੰਗ ਬਣਾਈ ਸੀ, ਅਸੀਂ ਸੋਚਿਆ ਸੀ ਭੈਣਾਂ ਤੇ ਬੀਬੀਆਂ ਥੱਲੇ ਵਾਲੇ ਫਲੋਰ ਤੇ ਰਹਿਣੀ, ਬਾਪੂਆਂ ਨੂੰ ਉੱਪਰ ਸ਼ਿਫਟ ਕਰ ਦਾਂਗੇ, ਉਹਨਾਂ ਦੇ ਆਉਣਾ ਜਾਣਾ ਅੱਡ ਅੱਡ ਕਰਤਾ ਸੀ ਦੋਨੇ ਪਾਸੇ।
ਉੱਪਰ ਭੇਜ ਦਾਂਗੇ। ਹੂੰ
ਪਰ ਹੁਣ ਅੰਦਰ ਰਹਿ ਕੇ ਕੁਝ ਚੀਜ਼ਾਂ ਦੀ ਸਾਨੂੰ ਦਿੱਕਤ ਆ ਰਹੀ ਹੈ। ਕੁਝ ਭੈਣਾਂ ਵੀ ਹੈ ਨੌਜਵਾਨ, ਕੁਝ ਵੀਰ ਵੀ ਹੈ ਨੌਜਵਾਨ, ਫਿਰ ਉਹ ਥੋੜਾ ਕਿਉਂਕਿ ਬਹੁਤ ਔਖਾ ਹੋ ਰਿਹਾ ਸਾਨੂੰ।
ਹੂੰ ਹੂੰ ਬੈਲੈਂਸ ਕਰਨਾ ਔਖਾ ਹੋ ਜਾਂਦਾ ਨਾ। ਹਾਂਜੀ।
ਹੁਣ ਅਸੀਂ ਬੀਬੀਆਂ ਭੈਣਾਂ ਵਾਸਤੇ ਅਲੱਗ ਇੱਕ ਬਿਲਡਿੰਗ ਬਣਾ ਰਹੇ ਹਾਂ, ਜਗ੍ਹਾ ਲੈ ਲਈ ਹੈ।
ਬਣਾ ਲਏ।
ਤੇ ਉਦੋਂ ਫਿਰ ਜਿਵੇਂ ਜ਼ਰੂਰਤਾਂ ਹੋਣਗੀਆਂ, ਫਿਰ ਉਦੋਂ ਸੰਗਤ ਨੂੰ ਅਸੀਂ ਜਿੱਦਾਂ ਦੀ ਵੀ ਲੋੜ ਹੁੰਦੀ ਹੈ ਦੱਸ ਦਈਦੀ ਹੈ, ਉਹ ਚੀਜ਼ਾਂ ਪਹੁੰਚਦੀਆਂ ਕਰ ਦਿੰਦੇ ਆ।
ਹੂੰ ਹੂੰ।
ਅਦਰਵਾਈਜ਼ ਹੁਣ ਅਸੀਂ ਉੱਥੇ ਸੇਵਾ ਲੈਂਦੇ, ਐਕਸੈਪਟ ਕਰਦੇ ਹਾਂ। ਪਰ ਮਸਲਾ ਉੱਥੇ ਹੀ ਖੜਾ ਵੀ ਕਿਸੇ ਵੀ ਚੀਜ਼ 'ਚ ਜਦੋਂ ਲੋੜ ਤੋਂ ਵੱਧ ਆਪਾਂ ਰੋਟੀ ਵੀ ਖਾ ਲਈਏ ਨਾ, ਖਾਣਾ ਵੀ ਖਾ ਲਈਏ, ਉਹ ਵੀ ਦਿੱਕਤ ਕਰਦਾ।
ਠੀਕ ਹੈ। ਦਿੱਕਤ ਕਰਦਾ।
ਤੇ ਮਾਇਆ ਦੇਖੋ, ਇਹਦੇ ਤਾਂ ਦੁਨੀਆ ਬਸ ਕੀਤੀ ਪਈ ਅੱਜ, ਹਾਲਾਤ ਕਿੱਦਾਂ ਦੇ।
ਹੂੰ ਹੂੰ ਹੂੰ
ਅਸੀਂ ਕਲਯੁਗੀ ਬੰਦੇ ਆ ਤੇ ਅਸੀਂ ਇਸੇ ਕਰਕੇ ਇਹ ਤੋਂ ਡਰਦਿਆਂ ਨਹੀਂ ਥੋੜਾ ਹੱਥ ਪਿੱਛੇ ਖਿੱਚਿਆ ਸੀਗਾ ਵੀ ਕਿਤੇ ਇਹ ਨਾ ਹੋਵੇ ਵੀ ਕੱਲ ਨੂੰ ਇਹ ਸੰਸਥਾ ਵੀ ਦੁਕਾਨਦਾਰੀ ਬਣ ਕੇ ਰਹਿ ਜਾਵੇ।
ਹੂੰ ਹੂੰ। ਦੁਕਾਨਦਾਰੀ ਬਣ ਗਈ।
ਅੱਜ ਹੁਣ ਅਸੀਂ ਇੱਥੇ ਆਏ ਹਾਂ ਕੈਨੇਡਾ, ਇੱਥੇ ਵੀ ਪਹਿਲਾਂ ਵੀ ਸੰਗਤ ਨੂੰ ਐਲਾਨ ਕੀਤਾ ਵੀ ਅਸੀਂ ਕਿਸੇ ਤੋਂ ਡੋਨੇਸ਼ਨ ਨਹੀਂ ਲੈਣੀ।
ਹਾਂਜੀ। ਹੂੰ ਹੂੰ।
ਸਾਨੂੰ ਪਿਛਲੇ ਪੰਜ ਛੇ ਸਾਲਾਂ ਤੋਂ ਬਹੁਤ ਸਾਰੇ ਪ੍ਰਮੋਟਰ ਵੀਰਾਂ ਨੇ ਅਪਰੋਚ ਕੀਤੀ ਵੀ ਆਪਾਂ ਤੁਹਾਡੇ ਲਈ ਇੱਥੇ ਡੋਨੇਸ਼ਨ ਕੈਂਪ ਅਰੇਂਜ ਕਰਦੇ ਹਾਂ, ਤੁਸੀਂ ਆਓ, ਅਸੀਂ ਵੀਜ਼ਾ ਵੀ ਲਵਾਉਂਦੇ। ਅਸੀਂ ਕਿਹਾ ਵੀ ਨਹੀਂ, ਵੀ ਸਾਡਾ ਚੱਲੀ ਜਾਂਦਾ, ਸਾਡੇ ਜਾਂ ਤਾਂ ਸਾਡੀ ਕੋਈ ਜ਼ਰੂਰਤ ਐਸੀ ਹੋਵੇ ਪੂਰੀ ਨਾ ਹੁੰਦੀ ਹੋਵੇ, ਫਿਰ ਤਾਂ ਅਸੀਂ ਕਰੀਏ।
ਜੀ। ਹੁੰਦੀ ਹੋਵੇ। ਹਾਂਜੀ।
ਅਸੀਂ ਸੋਸ਼ਲ ਮੀਡੀਆ ਤੇ ਸੰਗਤ ਨੂੰ ਬੇਨਤੀ ਕਰੀਦੀ ਹੈ ਵੀ ਸਾਨੂੰ ਆਹ ਚਾਹੀਦਾ, ਸਾਨੂੰ ਦਸ ਚਾਹੀਦੇ, ਸਾਨੂੰ ਪੰਜਾਹ ਆ ਜਾਂਦੀਆਂ ਚੀਜ਼ਾਂ, ਹਨਾ।
ਹੂੰ ਹੂੰ।
ਤਾਂ ਫਿਰ ਸਾਨੂੰ ਇੱਦਾਂ ਡੋਨੇਸ਼ਨ ਇਕੱਠੀ ਕਰਨ ਦੀ ਬਜਾਏ ਅਸੀਂ ਇੱਕ ਸੁਨੇਹਾ, ਅਸੀਂ ਲੋਕਾਂ ਤੱਕ ਅਵੇਅਰਨੈਸ ਲੈ ਕੇ ਆਏ ਹਾਂ ਵੀ ਅਸੀਂ ਹੋਰ ਭੈਣਾਂ ਭਰਾਵਾਂ ਨੂੰ ਅਵੇਅਰ ਕਰੀਏ।
ਬਿਲਕੁਲ। ਹੂੰ ਹੂੰ।
ਅੱਗੇ ਸਾਡੇ ਬਜ਼ੁਰਗ ਸੀ ਜਿਹੜੇ ਸਾਰੇ ਇੱਕ ਆਪਣੇ ਆਪ 'ਚ ਐਨ ਜੀ ਓ ਹੁੰਦੇ ਸੀ, ਆਪਣੇ ਆਪ 'ਚ ਇੱਕ ਸੰਸਥਾ ਹੁੰਦੇ ਸੀ, ਹਰੇਕ ਬੰਦਾ ਹੀ ਦੂਸਰੇ ਦੀ ਬਾਂਹ ਫੜਦਾ ਸੀ।
ਜੀ। ਹੂੰ ਹੂੰ।
ਪਰ ਅੱਜ ਬਹੁਤ ਸਾਰੇ ਲੋਕਾਂ ਨੇ ਆਪਣੀ ਡਿਊਟੀ ਨਿਭਾਉਣੀ ਬੰਦ ਕਰਤੀ ਆ, ਜਿਹਦੇ ਕਰਕੇ ਅੱਜ ਸਾਨੂੰ ਸੰਸਥਾਵਾਂ ਦੀ, ਐਨ ਜੀ ਓ ਦੀ, ਸੁਸਾਇਟੀਜ਼ ਦੀ ਲੋੜ ਪੈ ਰਹੀ।
ਹੂੰ ਹੂੰ। ਲੋੜ ਪੈ ਰਹੀ ਹੈ, ਬਿਲਕੁਲ, ਹਾਂਜੀ।
ਉਹ ਜੇ ਨਾ ਪਵੇ, ਜੇ ਹਰ ਬੰਦਾ ਆਪਣੀ ਡਿਊਟੀ ਸਾਂਭਣ ਲੱਗ ਜਾਵੇ, ਤਾਂ ਉਸ ਟੌਪਿਕ ਤੇ ਅਸੀਂ ਅੱਜ ਤੁਹਾਡੇ ਨਾਲ ਵੀ।
ਯਾ। ਹੂੰ ਹੂੰ। ਜੀ ਬਿਲਕੁਲ, ਕਿਉਂਕਿ ਮੇਰੇ ਹਸਬੈਂਡ ਵੀ ਮਾਰਚ 'ਚ ਇੰਡੀਆ ਗਏ ਸੀਗੇ, ਤਾਂ ਉੱਥੇ ਗਏ ਵੀ ਸੀਗੇ ਹਸਨਪੁਰ ਹੈ ਨਾ, ਤਾਂ ਉਹਨਾਂ ਨੇ ਉੱਥੇ ਮੈਨੂੰ ਵੀਡੀਓਜ਼ ਵੀ ਭੇਜੀਆਂ। ਉਹਨਾਂ ਨੇ ਉੱਥੇ ਮੈਨੂੰ ਦੱਸਿਆ ਕਿ ਕਹਿੰਦੇ ਸਾਫ਼ ਸਫਾਈ ਵੀ ਉੱਥੇ ਇੰਨਾ ਜ਼ਿਆਦਾ ਤੁਸੀਂ ਵਧੀਆ, ਜਿੱਥੇ ਲੰਗਰ ਬਣਦਾ ਕਹਿੰਦੇ ਪੂਰਾ ਵਧੀਆ ਪ੍ਰਬੰਧ ਆ, ਹੋਸ ਫਿਰ ਗੁਰੂ ਘਰ ਵੀ ਤੁਸੀਂ ਉੱਥੇ ਬਣਾਇਆ ਹੋਇਆ।
ਜੀ ਜੀ ਜੀ
ਤਾਂ ਉਦੋਂ ਮਾਰਚ ਤੱਕ ਉਦੋਂ ਫਿਰ ਡੋਨੇਸ਼ਨ ਉੱਥੇ ਨਹੀਂ ਸੀ ਲੈ ਰਹੇ। ਫਿਰ ਉਹਨਾਂ ਨੇ ਦੱਸਿਆ ਸੀ ਕਿ ਬਿਲਡਿੰਗ ਲਈ ਜਿੱਥੇ ਸਰੀਏ ਵਗੈਰਾ ਚਾਹੀਦੇ, ਉਹਨਾਂ ਨੇ ਐਡਰੈਸ ਦਿੱਤਾ ਸੀ।
ਹਾਂ, ਉਦੋਂ ਅਸੀਂ ਉੱਥੇ ਦੇ ਕੇ ਆਏ ਸੀ ਵੀਰ ਜੀ।
ਹਾਂਜੀ।
ਜੀ ਭੈਣੇ, ਅਪ੍ਰੈਲ 'ਚ ਫਿਰ ਅਸੀਂ ਹੁਣ ਉੱਥੇ ਐਕਸੈਪਟ ਕਰੀ।
ਜਾਂ ਬਿਲਕੁਲ। ਤੇ ਅਪ੍ਰੈਲ ਤੋਂ ਸ਼ੁਰੂ ਕੀਤਾ ਹੈਗਾ।
ਹਾਂਜੀ।